ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਰਹੇ ਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਪੂਰਾ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆਂ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਖੋਖਰ ਜੀ, ਰਾੜਾ ਬੱਲੋ।
ਹੂੰ ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਜਰਸੀ ਆ,
ਪਿਓਰ ਜਰਸੀ ਹੈ ਜੀ, ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ। ਕਿਹੜਾ ਸੂਆ ਬਾਈ?
ਇਹ ਪਹਿਲਾ ਸੂਆ ਸੂੰਦੇ, ਦੋ ਦੰਦ ਦਾ।
ਪਹਿਲਾ ਸੂਆ, ਦੋ ਦੰਦ।
ਹੂੰ ਹੂੰ ਹਾਂ, ਦੋ ਦੰਦ ਦਾ।
ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਢਿੱਲਾ ਢੁੱਲਾ ਬਹੁਤ ਸੋਹਣਾ।
ਬੜਾ ਚੰਗਾ ਜੀ, ਨਹੀਂ ਆਏ ਠੰਡੀ ਠੰਡੀ। ਦੇਖੋ ਜੀ, ਇੱਧਰ ਸਾਡੇ ਥਾਂ ਥੱਲੇ ਬਾਹਲੀ ਠੰਡੀ ਆਈ ਨਹੀਂ ਆਏ।
ਉਹਨੂੰ ਵੀ ਆਰਡਰ ਦੇਖੋ ਬਾਈ ਕਮਾਲ ਦਾ, ਸੋਹਣਾ ਥਣ ਹਵਾਨਾ, ਕੱਲਾ ਕੱਲਾ ਥਣ, ਗੁਲਾਬੀ ਥਣ ਤੇ ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ ਨੇ।
ਥਣ ਵੀ ਬਹੁਤ ਹੈ, ਦੰਦ ਵੀ ਹਿਸਾਬ ਨੇ ਆਪਾਂ ਜੀ ਅਗਲਾ ਦੁੱਗੀ ਹੈ ਜੀ।
ਕਿਵੇਂ ਆ ਦੰਦਾਂ 'ਚ? ਦੁੱਗੀ ਆ।
ਹੂੰ
ਠੀਕ ਆ, ਦੰਦਾਂ 'ਚ ਬਈ ਦੋ ਦੰਦ ਆ, ਫੇਸ ਬੜਾ ਪਿਆਰਾ ਬਈ ਤੇ ਦੰਦ ਆ ਜਿਹੜੇ ਬਾਈ ਕਹਿੰਦਾ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ।
ਗਰੰਟੀ ਵੀ ਆਪਣੀ ਆ। ਦੇਖੋ ਜੀ, ਆਹ ਦੇਖੋ ਜੀ, ਪਿਓਰ ਇਹਦੇ ਨਾਲ ਦੋ ਦੰਦ ਆ ਜੀ।
ਹਾਂ ਬਈ ਦੋ ਦੰਦ ਆ। ਹੂੰ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ, ਕਲਰ ਬਹੁਤ ਚੰਗਾ ਬਈ, ਚਮਕ ਚਮਕ ਫੁੱਲ ਆ, ਸਮੀ ਭਲੀ ਆ, ਰਾਜੀ ਆ ਬੈੜ। ਥਣ ਲੇਵੇ ਦਾ ਤਾਂ ਕੋਈ ਅੰਤ ਹੀ ਨਹੀਂ।
ਕੱਦ ਕੁੱਦ ਕੱਦ ਕੁੱਦ ਬਹੁਤ ਆ ਜੀ ਬੈਠਦਾ।
ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵਧੀਆ।
ਮੱਦਨ ਲਊ ਜੀ ਤਿੰਨ ਤੋਂ ਚਾਰ ਦੁੱਧ ਦੇਣਾ ਚਾਹੀਦਾ ਜੀ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਜੀ।
ਕਿੰਨਾ ਦੁੱਧ ਦੇ ਦੂ? ਠੀਕ ਆ ਬਾਈ।
ਸੀਡ ਸੂਡ ਬਹੁਤ ਆ ਜੀ, ਮੈਂ ਜਾਤ ਆ ਜੀ, ਕੁਆਲਿਟੀ ਦੇਖੋ ਜੀ।
ਲੈ ਜਿਵੇਂ ਮਰਜ਼ੀ ਲਈ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਆ ਬਈ, ਫੇਸ ਬੜਾ ਚੰਗਾ।
ਕੱਦ ਕੁੱਦ ਬੈਠਦਾ ਜੀ।
ਹੂੰ
ਫੇਸ ਫੂਸ ਦੇਖੋ ਜੀ, ਮੂੰਹ
ਤੇ ਕੀ ਮੁੱਲ ਆ ਫਿਰ ਇਹਦਾ?
ਬੁੱਧੀ। ਮੁੱਲ ਪੈਂਹਠ ਹਜ਼ਾਰ ਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਦਾਨ ਹੋ ਜੂ? ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਦਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਫੇਸ ਫੂਸ ਬਾਈ, ਰੰਗ ਰੂਪ ਕਲਰ ਕੁਲਰ ਬਹੁਤ ਚੰਗਾ।
ਦੇਖੋ ਜੀ, ਥਣ ਸੁਣ ਦੇ
ਬਾਕੀ ਦੁੱਧ ਚੰਗਾ ਪਾ ਦੂ, ਵੱਡੀ ਗੱਲ ਆ, ਗਰਮੀ ਨਹੀਂ ਮੰਨਦੀ, ਫੈਂਟ ਕਰਮ ਵਾਲੀ ਦੀ ਚੰਗੀ ਆਊਗੀ।
ਲੇਵਾ ਲੇਵਾ ਦਿਖਾ ਲੜ ਦੇ
ਕੱਚੀ ਕੱਚੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਲੈ, ਬਾਹਲੀ ਠੰਡੀ ਨਹੀਂ ਹੈ ਜੀ, ਐ ਬੈਠਾ ਥੱਲੇ ਲੈ।
ਹੂੰ ਠੰਡੀ ਠੰਡੀ ਲੱਗਦੀ ਹੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ।
ਹੂੰ
ਲਿਆਓ ਮੱਝਾਂ ਵਰਗਾ ਦੁੱਧ ਦੂ, ਫੈਂਡ ਫੂੰਡ ਫੁੱਲ ਆਉਣੀ ਆ, ਥਣ ਬੜਾ ਕਮਾਲ ਦਾ, ਚਵਾਈ ਬਹੁਤ ਚੰਗੀ ਨਿਕਲੂ।
ਮੱਛੀ ਹੋਈ ਬਾਹਲੀ ਚੰਗੀ ਜੀ।
ਹੂੰ ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੁਣ, ਕਿੰਨੇ ਦਿਨ ਲੈਂਦੀ ਆ?
ਇਹ ਦੂਜਾ ਹੋਊ ਜੀ, ਬਸ ਇਹ ਵੀ ਲਈ ਚਾਰ ਤੋਂ ਪੰਜ ਜੀ।
ਪੰਜ ਕੁ ਦਿਨ ਲੈਂਦੀ।
ਹੂੰ
ਤੇ ਕੀ ਰਿਕਾਰਡ ਆ ਦੁੱਧ ਦਾ ਬਈ?
ਦੁੱਧ ਨੇ ਪਹਿਲੇ ਸੂਏ ਦਿੱਤਾ ਜੀ ਸੋਲਾਂ ਕਿਲੋ।
ਥਣ ਬੜਾ ਚੰਗਾ ਹਨਾ।
ਬੜਾ ਠੰਡੀ ਵਾਲੀ ਜੀ ਲੈ,
ਹੂੰ ਜਿਵੇਂ ਮਰਜ਼ੀ ਲੈ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਪੂਰਾ ਨਹੀਂ ਬਾਈ।
ਐ ਬੈਠੇ ਰਹੋ ਜੀ। ਹੂੰ ਥਣ ਦੇਖੋ ਜੀ, ਥਣ ਮੂਹਰੇ ਤੋਂ ਉਹਨਾਂ ਲਈ ਤਾਂ ਮੂਹਰੇ ਜੀ, ਉਹਨਾਂ ਪਿੱਛੇ।
ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨੇ ਪੂਰੇ ਗੈਪ ਤੇ, ਸਹੀ ਗੱਲ। ਖੋਲ ਦੇ ਤੋਰ ਕੇ ਦਿਖਾ ਦੇ।
ਫੇਸ ਫੂਸ ਫੇਸ ਵੀ ਬਹੁਤ ਚੰਗਾ ਜੀ ਵੱਛੀ ਦਾ।
ਫੇਸ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬੜ, ਆਰਡਰ ਆਰਡਰ ਕਮਾਲ ਦਾ ਬਈ, ਮੁੱਠੀ ਵਾਲਾ ਥਣ ਤੇ ਫੇਸ ਬਿਊਟੀ ਦੇਖੋ ਬਈ ਬਹੁਤ ਚੰਗੀ ਆ।
ਦੇਖੋ ਜੀ,
ਬਾਕੀ ਤੋਰ ਕੇ ਦਿਖਾਉਂਦੇ ਆ, ਤੋਰਾ ਤਾਰਾ ਕਰਮ ਵਾਲੀ ਬਹੁਤ ਚੰਗਾ।
ਪੂਰਾ ਚੰਗਾ ਜੀ।
ਹੂੰ ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਦੇਖੋ
ਕੀ ਮੁੱਲ ਆ ਬਾਈ ਇਹਦਾ?
ਲੇਵਾ ਨੂੰ ਇਹਦਾ ਵੀ ਪੈਂਹਠ ਹੀ ਹੈ ਜੀ।
ਪੈਂਹਠ ਹਜ਼ਾਰ ਰੁਪਏ ਮਾਨਤਾਨ ਹੋ ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹੂੰ ਮਾਨਤਾਨ ਕਰ ਦਿਆਂਗੇ ਇਹਦੇ ਵੀ। ਲੈ ਨਾ ਡੱਟ ਲੇਵਾ
ਢਿੱਲਾਂ ਢੁੱਲਾਂ ਬਹੁਤ ਪਈਆਂ, ਫਾੜੀ ਵਾਲਾ ਆਰਡਰ ਆ ਬਈ।
ਮੱਛੀ ਦੇ।
ਫੇਸ ਦੇਖੋ, ਫੇਸ ਬੜਾ ਚੰਗਾ।
ਇਹਦਾ ਲੇਵਾ ਲੈ ਕੇ ਤੁਰਿਆ ਨਹੀਂ ਆਣਾ ਜੀ ਜਦੋਂ ਹੋ ਹੋਇਆ।
ਹੂੰ ਕੱਚੀ ਕੱਚੀ ਹੈ ਨਾ ਇਹ।
ਹਾਂ ਦੇ ਬਹੁਤ ਬਣੂ, ਨੇੜੇ ਹੋ ਕੇ ਦਿਖਾ ਦੇ ਥਣ ਥੱਲੇ ਚਾਰੇ
ਹੂੰ ਬਣੂਗੀ ਬਹੁਤ ਯਾਰ। ਸਹੀ ਗੱਲ ਆ। ਥਣ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਬਾਈ ਦੇ ਫੁੱਲ ਚੰਗੀਆਂ।
ਦਿਖਾ ਦੇ ਜੀ
ਦੇਖੋ ਇਹਦਾ, ਕਿਆ ਬਾਤ ਹੈ ਬਈ ਯਾਰ। ਹੂੰ ਮੁੱਲ ਪੈਂਹਠ ਹਜ਼ਾਰ ਰੁਪਇਆ, ਮਾਨਦਾਨ ਜ਼ਰੂਰ ਹੋ ਜਾਊਗਾ।
ਪੂਰਾ ਦੂਰੇ ਜੀ।
ਬੈੜ ਬਈ ਜਰਸੀ ਵੀ ਬਹੁਤ ਚੰਗੀ ਹੈ, ਬੈੜ ਇਹ ਵੀ ਚੰਗੀ ਹੈ, ਦੁੱਧ ਖੈਰ ਇਹ ਵੀ ਚੰਗਾ ਪਾ ਦੂ।
ਬਹੁਤ ਚੰਗਾ ਪਾਊ ਜੀ, ਟੌਪ।
ਤੁਹਾਨੂੰ ਫੈਂਡ ਫੁੰਡ ਇਹਦੀ ਵੀ ਚੰਗੀ ਆਉਣੀ ਆ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।